ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਜੀ ਆਪਣੇ ਪੇਜ ਨੂੰ ਫੋਲੋ ਤੇ subscribe ਜ਼ਰੂਰ ਕਰ ਲਿਓ। ਤੇ ਅੱਜ ਦੀ ਵੀਡੀਓ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਸਾਡੀ ਸੋਸ਼ਲ ਮੀਡੀਆ ਤੇ ਸ਼ੁਰੂਆਤ ਕਿਵੇਂ ਹੋਈ ਸੀ। ਅੱਜ ਆਪਣਾ ਫੇਸਬੁੱਕ ਜਿਹੜਾ ਪਰਿਵਾਰ ਆ, ਉਹ ਬਹੁਤ ਹੀ ਵਧੀਆ ਚੱਲਦਾ ਪਿਆ ਏ। ਤੁਸੀਂ ਸਾਨੂੰ ਫੇਸਬੁੱਕ ਤੇ ਵੀ ਜੁਆਇਨ ਕਰ ਸਕਦੇ ਹੋ, ਉਹਦੇ ਤੇ ਵੀ ਸਾਡੀ ਆਈਡੀ ਗੁਰਪ੍ਰੀਤ ਕੌਰ ਬਰਾੜ ਦੇ ਨਾਂ ਤੇ ਹੀ ਆ। ਉੱਥੇ ਜਾ ਕੇ ਸਾਨੂੰ ਜ਼ਰੂਰ ਜੁਆਇਨ ਕਰਿਓ। ਸਭ ਤੋਂ ਪਹਿਲਾਂ ਸਾਨੂੰ ਅਸੀਂ ਸਾਨੂੰ ਆਏ ਸੀ ਵੀ ਸਾਡਾ ਜਿਹੜਾ ਬਾਹਰਲਾ ਜਿਹੜਾ ਵੀਜ਼ਾ ਵਗੈਰਾ ਸਾਨੂੰ ਮਿਲ ਜੂਗਾ ਅਤੇ ਅਸੀਂ ਆਪਦੀ ਜਿਹੜੀ ਲਾਈਫ ਸੈੱਟ ਆ ਉਹ ਬਾਹਰ ਹੀ ਕਰਾਂਗੇ। ਫਿਰ ਹੌਲੀ ਹੌਲੀ ਜਿਹੜਾ ਉਹ ਸਾਨੂੰ ਚਲੋ ਨਹੀਂ ਮਿਲਿਆ, ਜੋ ਵੀ ਹੁੰਦਾ ਚੰਗੇ ਲਈ ਹੁੰਦਾ ਏ। ਫਿਰ ਉਸ ਤੋਂ ਬਾਅਦ ਮੇਰੀ ਸਿਸਟਰ ਇਨ ਲੋਅ ਨੇ ਸਾਨੂੰ ਬਹੁਤ ਵਾਰ ਕਿਹਾ ਵੀ ਤੁਸੀਂ ਜਿਹੜਾ ਫੇਸਬੁੱਕ 'ਤੇ ਵਧੀਆ ਤੁਸੀਂ ਕੰਮ ਕਰ ਸਕਦੇ ਹੋ, ਤੁਸੀਂ ਉਹ ਜ਼ਰੂਰ ਕਰੋ। ਪਰ ਉਦੋਂ ਸਾਡਾ ਧਿਆਨ ਇਸ ਚੀਜ਼ ਵੱਲ ਨਹੀਂ ਗਿਆ। ਜਿੰਨਾ ਚਿਰ ਪਰਮਾਤਮਾ ਵੱਲੋਂ ਆਪਣਾ ਨਾਂ ਨਾ ਹੋਵੇ, ਉਸ ਕੰਮ ਵੱਲ ਨਿਗਾਹ ਜਾਂਦੀ ਹੀ ਨਹੀਂ। ਇਸ ਤਰ੍ਹਾਂ ਅਸੀਂ ਵੀ ਇੱਦਾਂ ਹੀ ਕੀਤਾ, ਪੇਜ ਵਗੈਰਾ ਅਸੀਂ ਬਣਾ ਕੇ ਰੱਖ ਲਏ, ਪਰ ਵਰਕ ਅਸੀਂ ਉਹਦੇ 'ਤੇ ਨਹੀਂ ਕੀਤਾ। ਕਿੰਨਾ ਟਾਈਮ ਆਈਂ ਹੁੰਦਾ ਆਇਆ। ਫਿਰ ਹੌਲੀ ਹੌਲੀ ਕਿਤੇ ਟਾਈਮ ਲੱਗਦਾ ਸੀ, ਕੋਈ ਪੋਸਟ ਪਾ ਦਿੱਤੀ, ਕਦੇ ਕਿਵੇਂ ਕਦੇ ਕਿਵੇਂ, ਪਰ ਹੌਲੀ ਹੌਲੀ ਇੰਟਰਸਟ ਨਾਲ ਦੀ ਨਾਲ ਬਣਦਾ ਗਿਆ ਅਤੇ ਜਿਹੜਾ ਹੌਲੀ ਹੌਲੀ ਵਰਕ ਕਰਦੇ ਗਏ ਆਪਾਂ ਉਸ ਚੀਜ਼ 'ਤੇ। ਅਤੇ ਅੱਜ ਆਪਣੀ ਜਿਹੜੀ ਫੇਸਬੁੱਕ ਦੀ ਫੈਮਿਲੀ ਆ ਬਹੁਤ ਹੀ ਜ਼ਿਆਦਾ ਵਧੀਆ ਹੈ, ਬਹੁਤ ਵਧੀਆ ਵਰਕ ਹੋ ਰਿਹਾ ਹੈ ਉੱਥੇ। ਵਰਕ ਦੇ ਨਾਲ ਨਾਲ ਜਿਹੜੀ ਅਰਨਿੰਗ ਆ ਉਹ ਵੀ ਵਧੀਆ ਹੋ ਰਹੀ ਆ। ਜੇਕਰ ਤੁਸੀਂ ਕੁਛ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਸਭ ਤੁਹਾਡੇ ਕਮੈਂਟਾਂ ਦਾ ਜ਼ਰੂਰ ਰਿਪਲਾਈ ਦੇਵਾਂਗੇ। ਸਭ ਤੋਂ ਪਹਿਲਾਂ ਸਟੱਡੀ ਕੀਤੀ, ਸਟੱਡੀ ਤੋਂ ਬਾਅਦ ਚਲੋ ਬਾਹਰਲਾ ਸੋਚਿਆ ਪਰ ਨਹੀਂ ਹੋਇਆ, ਬਹੁਤ ਉਹ ਵੀ ਵਧੀਆ ਹੋਇਆ ਚਲੋ ਨਹੀਂ ਹੋਇਆ। ਫਿਰ ਇੱਧਰਲੇ ਪਾਸੇ ਆਏ ਤਾਂ ਸਾਨੂੰ ਬਹੁਤ ਸਾਰੇ ਜਿਹੜੇ ਦੋਸਤ ਮਿਲੇ, ਬਹੁਤ ਵਧੀਆ ਪਿਆਰ ਦਿੰਦੇ ਆ, ਬਹੁਤ ਵਧੀਆ ਕਮੈਂਟ ਕਰਦੇ ਆ। ਅਤੇ ਹੋਰ ਵੀ ਜਿਹੜੇ ਟੋਪਿਕ 'ਤੇ ਅਸੀਂ ਬੋਲਦੇ ਹਾਂ, ਸਾਨੂੰ ਹੋਰ ਵੀ ਕਮੈਂਟ ਕਰਦੇ ਵੀ ਤੁਸੀਂ ਇਸ 'ਤੇ ਵੀਡੀਓ ਲੈ ਕੇ ਆਓ, ਇਸ 'ਤੇ ਲੈ ਕੇ ਆਓ। ਅਤੇ ਇਹਨਾਂ ਚੀਜ਼ਾਂ ਦੇ ਲਈ ਤੁਹਾਡਾ ਜਿਹੜਾ ਧੰਨਵਾਦ ਆ, ਬਹੁਤ ਬਹੁਤ ਧੰਨਵਾਦ। ਅਤੇ ਕਿਉਂਕਿ ਜੇਕਰ ਤੁਸੀਂ ਸਾਡੇ ਇੱਕ ਪਰਿਵਾਰ ਵਰਗੇ ਹੋ, ਪਰਿਵਾਰ ਵਾਂਗੂ ਤੁਸੀਂ ਕਮੈਂਟ ਕਰਦੇ ਹੋ, ਅਸੀਂ ਰਿਪਲਾਈ ਦਿੰਦੇ ਹਾਂ। ਪਰ ਅੱਜ ਤੱਕ ਮੈਨੂੰ ਕਿਸੇ ਨੇ ਬੈਡ ਕਮੈਂਟ ਨਹੀਂ ਕੀਤਾ ਫੇਸਬੁੱਕ ਦੇ ਉੱਤੇ। YouTube ਦਾ ਹਲੇ ਆਪਾਂ ਪੇਜ ਬਹੁਤ ਟਾਈਮ ਪਹਿਲਾਂ ਜਿਹੜਾ ਬਣਾ ਲਿਆ ਸੀ, ਪਰ ਇਸ 'ਤੇ ਵਰਕ ਨਹੀਂ ਹੋਇਆ। ਕੁਝ ਕੁ ਮਜਬੂਰੀਆਂ ਸੀ ਜਿਨ੍ਹਾਂ ਕਰਕੇ ਇਹ ਆਪਾਂ ਨਹੀਂ ਚਲਾ ਸਕੇ, ਪਰ ਹੁਣ ਇਹਦੇ 'ਤੇ ਆਪਾਂ ਜਿਹੜੀ ਪੂਰੀ ਚੰਗੀ ਤਰ੍ਹਾਂ ਕੰਮ ਕਰਾਂਗੇ, ਵਰਕ ਕਰਾਂਗੇ। ਅਤੇ ਇਹ ਜਿਹੜਾ ਵਰਕ ਆ ਇਹ ਤੁਹਾਡੀ ਸਪੋਰਟ ਦੇ ਨਾਲ ਹੀ ਜਿਹੜਾ ਸਕਸੈਸਫੁਲ ਹੋਣਾ ਹੈ। ਤੁਸੀਂ ਜ਼ਰੂਰ ਸਪੋਰਟ ਕਰਿਆ ਕਰੋ, ਜ਼ਰੂਰ ਕਮੈਂਟ ਕਰਿਆ ਕਰੋ ਅਤੇ ਜਿਹੜੀ ਵੀਡੀਓ ਉਹ ਵੀ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਣੀਆਂ ਵੀਡੀਓ ਸਿਰਫ ਪਰਿਵਾਰਕ ਹੀ ਵੀਡੀਓ ਹੁੰਦੀਆਂ ਏ। ਅਤੇ ਜੇਕਰ ਤੁਸੀਂ ਸਾਡੀ ਇੱਦਾਂ ਹੀ ਸਪੋਰਟ ਕਰਦੇ ਰਹੇ ਤਾਂ ਇੱਕ ਦਿਨ ਆਪਾਂ ਜਿਹੜਾ YouTube 'ਤੇ ਵੀ ਬਿਲਕੁਲ ਸਕਸੈਸ ਹੋ ਜਾਵਾਂਗੇ ਅਤੇ ਤੁਹਾਡਾ ਬਹੁਤ ਦਿਲ ਤੋਂ ਧੰਨਵਾਦ ਹੋਊਗਾ। ਫੇਸਬੁੱਕ 'ਤੇ ਜਿਹੜੀ ਆਪਣੀ ਫੈਮਿਲੀ ਆ ਉਹ ਪੱਚੀ ਕੁ ਹਜ਼ਾਰ ਤੱਕ ਫੋਲੋਅਰ ਹੈਗੇ ਆ ਜੀ ਉੱਤੇ। ਹੌਲੀ ਹੌਲੀ ਜਿਹੜਾ ਕੰਮ ਸ਼ੁਰੂ ਕੀਤਾ, ਵਾਹਿਗੁਰੂ ਦੀ ਕਿਰਪਾ ਨਾਲ ਅੱਗੇ ਤੱਕ ਜਾਵਾਂਗੇ, ਕਿਉਂਕਿ ਉਸ ਦੇ ਉੱਤੇ ਵਿਚਾਰ ਵਾਲੀਆਂ ਵੀਡੀਓ, ਕੰਮ ਵਾਲੀਆਂ ਵੀਡੀਓ ਇੱਦਾਂ ਦੀਆਂ ਮੈਂ ਅਪਲੋਡ ਕਰਦੀ ਰਹਿੰਦੀ ਹਾਂ, ਅਤੇ ਤੁਸੀਂ ਉੱਥੇ ਜਾ ਕੇ ਮੈਨੂੰ ਜ਼ਰੂਰ ਜੁਆਇਨ ਕਰਿਓ। ਅਤੇ ਜਿਹੜੀ ਕੁਝ ਕੁ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਇਸ਼ੂ ਵਗੈਰਾ ਆ ਜਾਂਦੇ ਆ, ਉਹਨਾਂ ਕਰਕੇ ਵੀ ਜਿਹੜਾ ਬਹੁਤ ਨੁਕਸਾਨ ਹੋ ਜਾਂਦਾ। ਪਹਿਲਾਂ ਇਹਨਾਂ ਚੀਜ਼ਾਂ ਦੀ ਸਾਨੂੰ ਨੌਲੇਜ ਨਹੀਂ ਸੀਗੀ, ਬਹੁਤ ਜਿਹੜੇ ਪੇਜ ਸਾਡੇ ਇੱਦਾਂ ਹੀ ਖਰਾਬ ਹੋ ਗਏ ਆ। ਮੇਰੇ ਹਸਬੈਂਡ ਦੇ ਪੇਜ ਜਿਹੜੇ ਬਹੁਤ ਹੀ ਜ਼ਿਆਦਾ ਖਰਾਬ ਹੋ ਗਏ ਸੀਗੇ, ਬਹੁਤ ਚੀਜ਼ਾਂ 'ਤੇ ਬੈਨ ਵਗੈਰਾ ਲੱਗ ਗਿਆ ਸੀਗਾ। ਅਤੇ ਹੁਣ ਹੌਲੀ ਹੌਲੀ ਇੱਕ ਦੋ ਵਾਰ ਜਦੋਂ ਕੰਮ ਖਰਾਬ ਹੁੰਦਾ, ਬੰਦੇ ਨੂੰ ਫਿਰ ਨੌਲੇਜ ਆ ਹੀ ਜਾਂਦੀ ਆ। ਅੱਜ ਇੰਨੀ ਕੁ ਨੌਲੇਜ ਹੈਗੀ ਆ ਵੀ ਆਪਦਾ ਅਸੀਂ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਕੰਮ ਕਰ ਰਹੇ ਹਾਂ ਅਤੇ ਕਿਸੇ ਨੂੰ ਹੈਲਪ ਵੀ ਦੇ ਦਿੰਦੇ ਹਾਂ ਜਿੰਨੀ ਕੁ ਸਾਡੇ ਤੋਂ ਹੋ ਸਕਦੀ ਆ, ਯਾਨੀ ਕਿ ਦੱਸ ਸਕਦੇ ਹਾਂ ਵੀ ਇੱਥੋਂ ਤੁਸੀਂ ਐਂ ਕਰ ਲਓ, ਇੱਥੋਂ ਤੁਸੀਂ ਐਂ ਕਰ ਲਓ, ਜਿਹੜਾ ਤੁਹਾਡਾ ਬਚਾਅ ਹੋ ਜਾਵੇ। ਕਿਉਂਕਿ ਇਹਨਾਂ ਦੇ ਉੱਤੇ ਫੇਕ ਜਿਹੜੀਆਂ ਨੋਟੀਫਿਕੇਸ਼ਨਾਂ ਬਹੁਤ ਆਉਂਦੀਆਂ ਰਹਿੰਦੀਆਂ ਅਤੇ ਜਿਹੜੇ ਅਣਜਾਣ ਲੋਕ ਹੁੰਦੇ ਆ ਉਹਨਾਂ 'ਤੇ ਕਲਿੱਕ ਕਰ ਲੈਂਦੇ ਆ ਅਤੇ ਜਿਹੜਾ ਫਿਰ ਆਪਣਾ ਜਿਹੜਾ ਸਾਰਾ ਪੇਜ ਦਾ ਹੈਂਡਲ ਕੀਤਾ ਹੁੰਦਾ ਸਾਰਾ ਉਹਨਾਂ ਦੇ ਹੱਥ 'ਚ ਚਲਾ ਜਾਂਦਾ ਹੈ। ਮੇਰੇ ਨਾਲ ਵੀ ਦੋ ਤਿੰਨ ਵਾਰੀ ਇੱਦਾਂ ਹੀ ਹੋਇਆ ਸੀਗਾ ਅਤੇ ਬਹੁਤ ਜ਼ਿਆਦਾ ਜਿਹੜੀ ਸਾਨੂੰ ਇਹ ਤਕਲੀਫ ਜਿਹੜੀ ਹੁੰਦੀ ਹੈ, ਇਹ ਆਪਾਂ ਹਰੇਕ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ। ਅਗਲਾ ਕਹਿ ਦਿੰਦਾ ਵੀ ਸੋਸ਼ਲ ਮੀਡੀਆ ਦੀ ਵਰਕ ਆ, ਫਿਰ ਕੀ ਹੋ ਗਿਆ, ਪਰ ਜਿਹਦੇ ਪਿੱਛੇ ਮਿਹਨਤ ਹੁੰਦੀ ਆ ਉਹ ਨਹੀਂ ਅਗਲਾ ਵੇਖਦਾ ਗਾ। ਅਤੇ ਤੁਸੀਂ ਸਾਨੂੰ ਜ਼ਰੂਰ ਸਪੋਰਟ ਕਰਿਓ ਫੇਸਬੁੱਕ 'ਤੇ ਵੀ ਅਤੇ YouTube 'ਤੇ ਵੀ, ਅਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ YouTube 'ਤੇ ਹਜੇ ਆਪਣਾ ਟਾਈਮ ਵਾਚ ਜਿਹੜਾ ਉਹ ਕੰਪਲੀਟ ਹੋਣ ਵਾਲਾ ਰਹਿੰਦਾ ਏ ਅਤੇ ਇਹ ਫੇਰ ਹੀ ਹੋਊਗਾ ਜੇ ਤੁਸੀਂ ਸਾਡਾ ਸਾਥ ਦਿਓਗੇ। ਅਤੇ ਸਾਡੀਆਂ ਵੀਡੀਓਸ ਤਾਂ ਇੰਨੀਆਂ ਤਾਂ ਹਜੇ ਨਹੀਂ ਪਾਈਆਂ, ਪਰ ਜਿੰਨੀਆਂ ਕੁ ਵੀ ਪਾਈਆਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਅਤੇ ਆਉਣ ਵਾਲੀਆਂ ਵੀਡੀਓ ਹੋਰ ਵੀ ਵਧੀਆ ਹੋਣਗੀਆਂ। ਅਤੇ ਧੰਨਵਾਦ ਆ ਤੁਹਾਡਾ, ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ।